ਮੇਰਾ ਡੈਡੀ ਹੁੰਦਾ ਸੀ ਜਿਹੜਾ, ਇਹ ਉਹਦਾ ਸ਼ੌਕੀਨ ਬਾਹਲਾ ਸੀ ਘੁੰਮਣ ਫਿਰਨ ਦਾ ਇਹ। ਇਹ ਜਿਵੇਂ ਆਹ ਸਾਰਾ ਇੰਡੀਆ ਘੁੰਮੇ ਹੋਏ ਨੇ ਉਹ, ਆਹ ਜਿਵੇਂ ਆਲੇ ਦੁਆਲੇ ਵਾਲੇ ਛੋਟੇ ਛੋਟੇ ਦੇਸ਼ ਜੇ ਵੀ। ਇਹ ਭਾਈ ਨਾ ਗਲਾਸ ਲਿਆਇਆ ਕਿਤੋਂ ਕੰਚ ਦੇ। ਇਹ ਗਲਾਸ ਲਿਆਇਆ ਭਾਈ, ਘਰੇ ਆ ਕੇ ਕਹਿੰਦਾ ਵੀ ਮੇਰੀ ਮਾਤਾ ਨੂੰ ਕਹਿੰਦਾ ਵੀ ਦੇਖ ਜੇ ਤਾਂ ਜਾਂ ਮੇਰੇ ਜਿਹੜੇ ਦਫ਼ਤਰ ਵਾਲੇ ਬੰਦੇ ਆਉਣਗੇ ਉਹ, ਜਾਂ ਆਏ ਗਏ ਵਾਸਤੇ ਆ, ਕਹਿੰਦਾ ਇਹ ਘਰੇ ਨਹੀਂ ਲਾਉਣੇ। ਉਹ ਕਹਿੰਦੀ ਵੀ ਠੀਕ ਆ ਜੀ। ਤੇ ਭਾਈ ਦੂਜੇ ਦਿਨ ਕੀ ਹੋਇਆ, ਇਹ ਮੈਂ ਭਾਈ ਸਕੂਲੋਂ ਆਇਆ 3 ਕੁ ਵਜੇ, ਮੇਰੀ ਮਾਤਾ ਗਰਮੀਆਂ 'ਚ ਨਾ ਉਹ ਸਕੰਜਵੀ ਬਣਾ ਕੇ ਰੱਖਦੀ ਹੁੰਦੀ ਸੀ ਸ਼ਹਿਦ ਸ਼ੂਦ ਪਾ ਕੇ। ਭਾਈ ਮੇਰੀ ਮਾਤਾ ਨੇ ਐਂ ਮੈਨੂੰ ਸਟੀਲ ਦੇ ਗਲਾਸ 'ਚ ਪਾ ਕੇ ਫੜਾਤੀ ਸਕੰਜਵੀ। ਮੈਂ ਕਿਹਾ ਵੀ ਨਹੀਂ, ਮੈਂ ਹਮ तो नए गिलास में पिएंगे। ਉਹ ਕਹਿੰਦੀ ਨਾ ਭਾਈ, ਕਹਿੰਦੀ ਤੇਰੇ ਡੈਡੀ ਨੇ ਕਿਹਾ ਹੋਇਆ। ਉਹ ਜਿਵੇਂ ਕੋਈ ਅਸਲੇ ਦੀ ਖੇਪ ਨਹੀਂ ਲੰਘਾਉਣੀ ਹੁੰਦੀ, ਕਹਿੰਦੀ ਆਪਾਂ ਨਹੀਂ ਇਹੋ ਜਿਹਾ ਗਲਤ ਕੰਮ ਕਰਦੇ। ਤੇ ਭਰਾਵਾ ਬਈ ਮੈਂ ਕੀ ਕਰਿਆ, ਮੈਂ ਟੇਬਲ ਲਾਇਆ ਉੱਥੇ, ਟੇਬਲ ਲਾ ਕੇ ਹਨਾ ਉਹਦੇ ਉੱਤੇ ਚੜ੍ਹਿਆ ਮੈਂ, ਸਕੂਲ ਵਾਲੀ ਵਰਦੀ ਪਾਈ ਸੀ ਮੇਰੇ। ਮੈਂ ਗਲਾਸ ਚੱਕਣ ਲੱਗਿਆ, ਸਾਲੇ ਦੋ ਗਲਾਸ ਉਧਰੋਂ ਤਾਂ ਟੁੱਟ ਕੇ ਡਿੱਗ ਪਏ, ਇੱਧਰੋਂ ਮੇਰਾ ਡੈਡੀ ਅੱਗੇ 6 ਵਜੇ ਆਉਂਦਾ ਹੁੰਦਾ ਸੀ, ਉਦਣ ਪਤਾ ਨਹੀਂ ਕਿਵੇਂ 3 ਵਜੇ ਆ ਗਿਆ ਬਈ, ਕੁਦਰਤੀ ਉੱਤੇ ਆ ਗਿਆ ਜਮਾਂ ਐਂ। ਕੋਇਨਸੀਡੈਂਟ ਹੋ ਗਿਆ।
ਇਧਰੋਂ ਗਲਾਸ ਡਿੱਗ ਕੇ
ਉਧਰੋਂ ਗਲਾਸ ਡਿੱਗ ਕੇ ਉਧਰੋਂ ਉਹ ਪਹੁੰਚ ਗਿਆ। ਬਸ ਫਿਰ ਉਹਨੇ ਮੈਨੂੰ ਐ ਨਹੀਂ ਉਤਰਿਆ ਨਹੀਂ ਮੈਂ ਉਹਦੇ ਤੋਂ ਟੇਬਲ ਤੋਂ।
ਉਤਰਨ ਦਿੱਤਾ
ਮੈਨੂੰ ਐਂ ਗੁਲਾਮੇ ਤੋਂ, ਹਾਂ, ਗੁਲਾਮੇ ਤੋਂ ਫੜ ਕੇ ਹੋਇਆ ਬਾਹਰੇ ਬਰੇਤੀ ਜਿਹੀ ਪਈ ਸੀ ਸਾਡੇ, ਉਹਦੇ ਸੱਟ ਲਿਆ ਬਾਈ, ਦੋ ਥਾਪੜਾ ਬਹੁਤ। ਉਧਰੋਂ ਮੇਰੀ ਮਾਤਾ ਦੀ ਤਾਂ ਹਿੰਮਤ ਨਹੀਂ ਸੀ ਵੀ ਉਹ ਛੁਡਾ ਦੇ, ਨਾਲੇ ਉਹਨੂੰ ਕੱਢੀ ਜਾਵੇ ਗਾਲਾਂ ਵਿੱਚ ਹੀ ਵੀ ਤੇਰਾ ਮੁੰਡਾ ਐ ਫਲਾਣਾ। ਉਹ ਬਈ ਮੇਰਾ ਤਾਇਆ ਆਇਆ, ਉਹਨੂੰ ਕਹਿੰਦਾ ਕਿਉਂ, ਕਹਿੰਦਾ ਮੁੰਡਾ ਕੁੱਟੀ ਜਾਣਾ, ਕੀ ਗੱਲ ਹੋ ਗਈ? ਕਹਿੰਦਾ ਯਾਰ, ਕਹਿੰਦਾ ਗਲਾਸ ਲੈ ਕੇ ਆਇਆ ਸੀ, ਕਹਿੰਦਾ ਮੇਰੇ ਸਾਲੇ ਨੇ ਸੈੱਟ ਖਰਾਬ ਕਰਤਾ। ਮੈਂ ਕਿਹਾ ਮੇਰੀ ਨਾ ਲੱਤ ਬਾਂਹ ਖਰਾਬ ਕਰ। ਕਹਿੰਦਾ ਮੇਰਾ ਤਾਇਆ ਕਹਿੰਦਾ ਹੋਰ ਲਿਆਵਾਂਗੇ, ਕਹਿੰਦਾ ਕਿਉਂ ਕੁੱਟੀ ਜਾਂਦਾ ਜਵਾਕ ਨੂੰ, ਹੋਰ ਲਿਆਵਾਂਗੇ। ਕਹਿੰਦਾ ਮਸਾਂ ਮਿਲੇ ਸੀ। ਮੈਂ ਕਿਹਾ ਜਵਾਕ ਵੀ ਮਸਾਂ ਮਿਲਦੇ ਆ। ਬਾਈ ਕੁੱਟ ਕੱਟ ਕੇ ਮੈਨੂੰ ਸੱਟ ਗਿਆ। ਮੈਂ 5 ਵਜੇ ਬਾਈ ਕੋਈ ਨਾ ਮੈਨੂੰ ਆਇਆ ਚੱਕਣ ਚੁੱਕਣ। 5-6 ਵਜੇ, 5-6 ਵਜੇ ਮੈਂ ਕਿਹਾ ਵੀ ਆਪਣੇ ਮਿੱਤਰ ਜਿਹੜੇ ਬੈਟ ਬਾਲ ਖੇਡਦੇ ਨੇ ਕ੍ਰਿਕਟਰ, ਮੈਂ ਕਿਹਾ ਉਹ ਵੇਟ ਕਰ ਰਹੇ ਹੋਣਗੇ ਢੀਂਡਸੇ ਸਾਹਿਬ। ਮੈਂ ਕਿਹਾ ਬਾਲ ਤੇ ਬੈਟ ਆਪਣੇ ਕੋਲੇ, ਐਵੇਂ ਘਰੇ ਪਹੁੰਚਣਗੇ, ਸਾਰੀ ਗੱਲਬਾਤ ਦਾ ਪਤਾ ਲੱਗੂ ਵੀ ਬੈਟ ਲੈਣ ਆਉਣਗੇ ਨਹੀਂ ਘਰੇ। ਆਪਾਂ ਕੱਪੜੇ ਕੁੱਪੜੇ ਝਾੜੇ, ਸਾਈਕਲ ਤੇ ਚੜ੍ਹੇ, ਉੱਥੇ ਕ੍ਰਿਕਟ ਕਰੁਕਟ ਖੇਡਿਆ। ਭਾਈ ਸ਼ਾਮ ਨੂੰ ਜਦੋਂ ਮੈਂ ਆਇਆ, ਉਹ ਹਨੇਰੇ ਜਿਹੇ ਹੋਏ, ਰੁੱਸਿਆ ਜਿਹਾ ਹੋਇਆ ਮੈਂ, ਤੇ ਮੈਨੂੰ ਮੈਂ ਕਿਹਾ ਵੀ ਆਪਣਾ ਡੈਡੀ ਸੌਂ ਗਿਆ, ਮੈਂ ਕਿਹਾ ਹੁਣ ਪ੍ਰਭਾਵ ਪਾਈਏ। ਭਾਈ ਮੈਂ ਮੇਰੀ ਮੰਮੀ ਦੇਖੀ ਨਾ ਤਾਂ ਥਾਲ 'ਚ ਰੋਟੀ ਚੱਕੀ ਫਿਰੇ, ਇੱਕ ਪਾਸੇ ਚੂਰੀ ਕੁੱਟੀ ਹੋਈ, ਊਈਂ ਬੋਲਦੀ ਜਿਹੀ ਫਿਰੇ, ਲੈ ਮੈਂ ਕਹਿ ਤਾ ਤੇਰੇ ਡੈਡੀ ਨੂੰ ਵੀ ਬਰਾਬਰ ਦਾ ਹੋ ਗਿਆ, ਐ ਨਹੀਂ ਹੁਣ ਮੁੰਡੇ ਨੂੰ ਹੱਥ ਲਾਉਣਾ ਹੈਗਾ ਫਲਾਨਾ ਨੇ। ਮੈਂ ਕਿਹਾ ਨਾ, ਮੈਂ ਰੋਟੀ ਨਹੀਂ ਖਾਣੀ ਹੈਗੀ। ਉਹ ਕਹਿੰਦੀ ਨਾ ਮੇਰਾ ਪੁੱਤ ਫਲਾਨਾ, ਤੇ ਮੈਂ ਕਿਹਾ ਨਹੀਂ ਖਾਣੀ ਯਾਰ, ਤੂੰ ਕਹਿ ਤਾ ਨਾ ਇੱਕ ਵਾਰੀ। ਇਧਰੋਂ ਸਾਡੇ ਵਾਲੇ ਨੇ ਵੀ ਖੇਸ ਜਿਹਾ ਚੱਕਿਆ, ਮੈਨੂੰ ਕਹਿੰਦਾ ਖਾਨਾ ਕਿ ਆਵਾਂ?
ਬੜਾ ਕੁਝ ਹੋਇਆ ਯਾਰ, ਬੜਾ ਕੁੱਟ ਕੁਟਾਪਾ ਹੋਇਆ। ਕਿ ਇੱਕ ਸਾਡੀ ਕਲਾਸ ਹੁੰਦਾ ਸੀ, ਉਹ ਕਾਲੀਆ ਹੁੰਦਾ ਸੀ ਇੱਕ। ਭਾਈ ਉਹਨੇ ਪਹਿਲਾਂ ਸਾਈਕਲ ਲਿਆਂਦਾ ਵਾ, ਪਰ 10 ਕੁ ਦਿਨਾਂ ਬਾਅਦ ਉਹ ਨਵਾਂ ਬੈਟ ਲਿਆ। ਮੈਂ ਕਿਹਾ ਯਾਰ ਤੁਹਾਡੇ ਘਰ ਦੇ ਤੁਹਾਨੂੰ ਬੜੀ ਚੀਜ਼ ਦਵਾ ਦਿੰਦੇ ਨੇ। ਉਹ ਕਹਿੰਦਾ ਵੀਰੇ ਮੈਂ ਤਾਂ ਕਹਿੰਦਾ ਜੇ ਮੈਨੂੰ ਨਾ ਦਵਾਉਣ, ਕਹਿੰਦਾ ਦੋ ਵਾਰੀ ਕਹੀਦਾ, ਕਹਿੰਦਾ ਤੀਜੀ ਵਾਰੀ ਆਪਾਂ ਕੋਠੇ ਤੇ ਚੜ੍ਹ ਜਾਈਦਾ, ਕਹੀਦਾ ਵੀ ਮਰ ਜਾਊਂਗਾ ਕੋਠੇ ਤੇ ਚੜ੍ਹ। ਮੈਂ ਕਿਹਾ ਵੀ ਐਂ ਕਰਨਾ ਪਊ ਆਪਾਂ ਨੂੰ।
ਨੋਟ ਕਰ ਲਓ।
ਹਾਂ ਭਾਈ, ਮੇਰਾ ਡੈਡੀ ਜਿੱਥੇ ਸਕੂਟਰ ਖੜਾਉਂਦਾ ਹੁੰਦਾ ਸੀ ਨਾ ਆ ਕੇ ਦਫ਼ਤਰ ਚੋਂ, ਉੱਥੇ ਮੈਂ ਖੜਾ। ਮੇਰਾ ਡੈਡੀ ਆਇਆ 5:30 ਵਜੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਬੈਟ ਕਿਹਾ ਸੀਗਾ ਫੋਨ ਤੇ। ਉਹ ਕਹਿੰਦਾ ਕੱਲ੍ਹ ਨੂੰ ਲਿਆ ਦੂੰ, ਕਹਿੰਦਾ ਮੈਂ ਦਫ਼ਤਰੋਂ ਆਇਆ, ਬਹੁਤ ਦਿਮਾਗ ਕਹਿੰਦਾ ਮੇਰਾ ਉਹ ਹੋਇਆ ਵਾ। ਹਾਂ, ਕਹਿੰਦਾ ਕੱਲ੍ਹ ਨੂੰ ਲਿਆ ਦੂੰ। ਮੈਂ ਕਿਹਾ ਕੱਲ੍ਹ ਨੂੰ ਕੁੱਲ੍ਹ ਨੂੰ ਨਹੀਂ, ਮੈਂ ਕਿਹਾ 15 ਮਿੰਟ ਧੂਰੀ ਜਾਣ ਨੂੰ ਲੱਗਦੇ ਨੇ, 15 ਆਉਣ ਨੂੰ, 15 ਮਿੰਟ ਬੈਟ ਲੈਣ ਨੂੰ, MRF ਦਾ, ਮੈਂ ਕਿਹਾ ਆਲੀ ਦੀ ਦੁਕਾਨ ਤੋਂ ਲਿਆਉਣਾ। ਮੈਂ ਕਿਹਾ ਮੈਂ 6:30 ਵਜੇ ਖੇਡਣ ਜਾਣਾ। ਉਹ ਕਹਿੰਦਾ ਮੈਂ ਨਹੀਂ ਲਿਆਉਂਦਾ, ਕਹਿੰਦਾ ਜਿਹੜਾ ਕੁਛ ਕਰਨਾ ਕਰ ਲੈ। ਮੈਂ ਕਿਹਾ ਲਿਆਉਂਦਾ ਨਹੀਂ? ਕਹਿੰਦਾ ਨਾ। ਮੈਂ ਕਿਹਾ ਮੈਂ ਕੋਠੇ ਤੇ ਚੜ੍ਹ ਕੇ ਮਰੂੰਗਾ। ਅੱਜ ਖਤਮ। ਮੈਂ ਕਿਹਾ ਕੰਮ ਖਤਮ। ਭਾਈ ਉਹ ਨਾ ਉਹਨੂੰ ਐਂ ਸੀ ਵੀ ਬਕਵਾਸ ਕਰਦਾ ਵੀ ਇਹਨੇ ਕਿੱਥੇ ਜਾਣਾ। ਭਾਈ ਮੈਂ ਸਾਡੇ ਕੋਠੇ ਤੇ ਚੜ੍ਹ ਗਿਆ। ਉਹ ਥੱਲੇ ਮੰਜਾ ਜਿਹਾ ਡਾਹ ਕੇ ਪੱਖਾ ਜਿਹਾ ਲਾਇਆ। ਮੇਰੀ ਮਾਤਾ ਐ ਮੰਜਾ ਡਾਹ ਕੇ ਰੱਖਦੀ ਹੁੰਦੀ ਸੀ ਤੇ ਪੱਖਾ ਲੱਗਿਆ ਹੁੰਦਾ ਸੀ। ਪ੍ਰਭਾਵ ਇੰਨਾ ਹੁੰਦਾ ਸੀ ਉਹਦਾ, ਜੇ ਮੇਰੀ ਮਾਤਾ ਨਾ ਜਿੱਥੋਂ ਸਕੂਟਰ ਦੀ ਆਵਾਜ਼ ਸੁਣ ਲੈਂਦੀ, ਜਿਹੜਾ ਕੰਮ ਕਰਦੀ ਹੱਥ ਹੁੱਥ ਧੋ ਕੇ ਜਿੱਥੇ ਉਹ ਸਕੂਟਰ ਲਿਆਉਂਦਾ ਹੁੰਦਾ ਸੀ ਉੱਥੇ ਗਲਾਸ ਲੈ ਕੇ ਖੜ ਜਾਂਦੀ ਸੀ। ਪਤਾ ਨਹੀਂ, ਹਾਂ ਵੀ ਆਉਣ। ਤੇ ਭਾਈ ਉਹ ਜਦੋਂ ਮੈਂ ਦੇਖਿਆ ਉੱਥੇ ਬਈ ਐ ਪਾਣੀ ਜਿਹਾ ਪੀ ਜਾਵੇ ਉੱਪਰ ਸਾਡਾ ਕੋਠਾ ਜਿਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਇੱਕ ਵਾਰ ਲਾਸਟ ਵਾਰੀ ਪੁੱਛ ਰਿਹਾ ਵੀ ਬੈਟ ਲਿਆ ਕੇ ਦੇਣਾ ਕਿ ਮੈਂ ਥੱਲੇ ਆਵਾਂ? ਉਹ ਕਹਿੰਦਾ ਪਾਣੀ ਦਾ ਗਲਾਸ ਪੀਂਦੇ ਪੀਂਦੇ ਤੱਕ ਤਾਂ ਛਾਲ ਮਾਰਤੀ ਠੀਕ ਆ, ਕਹਿੰਦਾ ਨਹੀਂ ਮੈਂ ਸਿੱਟੂ ਉੱਤੋਂ, ਮਾਰਨਾ ਤਾਂ ਕਹਿੰਦਾ ਤੈਨੂੰ ਹੈਗਾ। ਭਾਈ ਮੈਂ ਸਾਡਾ ਉਹ ਜਿਹੜਾ ਉੱਪਰ ਚਵਾਰੇ ਵਾਲਾ ਗੇਟ ਜਿਹਾ ਕਰਿਆ ਬੰਦ, ਮੇਰਾ ਤਾਇਆ ਉੱਧਰ ਕੰਮ ਕਰਦਾ ਸੀ। ਮੈਂ ਕਿਹਾ ਤਾਇਆ ਆਈਂ, ਮੈਂ ਕਿਹਾ ਇੱਥੇ ਪੌੜੀ ਲਾ ਕੇ ਲਾਹ। ਉਹ ਕਹਿੰਦਾ ਤੁਹਾਡੇ ਪੌੜੀਆਂ ਹੈਗੀਆਂ ਤਾਂ ਹੈਗੀਆਂ ਨੇ, ਮੈਂ ਉੱਧਰ ਦੀ ਉੱਤਰ। ਉਹਨੇ ਲਾਇਆ। ਦੂਜੇ ਦਿਨ ਮੈਂ ਕਾਲੀਏ ਨੂੰ ਕਿਹਾ, ਮੈਂ ਬਈ ਸਾਨੂੰ ਨਹੀਂ ਐ।